ਤੇ ਇੱਥੇ ਆ ਕੇ ਸਾਡਾ ਉਹ ਯਕੀਨ ਜਿਹੜਾ ਉਹਨਾਂ ਪਰਪੱਕ ਕਿਉਂ ਨਹੀਂ ਹੋ ਰਿਹਾ? ਅਸੀਂ ਸਾਰੇ ਅਫਸਰੀਆਂ ਕਿਉਂ ਮੰਨਣਾ ਚਾਹੁੰਦੇ ਹਾਂ? ਹੱਥੀਂ ਕੰਮ ਕਰਨ ਸਾਡਾ ਯਕੀਨ ਕਿਉਂ ਖਤਮ ਹੋ ਗਿਆ?
ਹਾਂਜੀ ਹਾਂਜੀ। ਉਹਦੇ ਚ ਕੀ ਹੁੰਦਾ ਜੀ, ਇਹ ਇਹ not only ਕਿ ਆਪਣੇ ਬੰਦਿਆਂ ਦੀ, ਆਪਣੇ ਯੰਗ ਯੰਗਸਟਰ ਦੀ ਹੈਗੀ ਆ, ਇੱਥੇ ਵੀ ਇਹੀ ਹੈਗੀ ਆ।
ਜੀ।
ਉਹ ਅਨਫੋਰਚੂਨੇਟਲੀ Horticulture ਜਾਂ ਐਗਰੀਕਲਚਰ ਨੂੰ ਅਸੀਂ ਸਿਰਫ ਜਿੱਦਾਂ ਕੌਲੀ ਕੱਟਣੀ, ਕੈਬੇਜ ਕੱਟਣੀ, ਉਹੀ ਸੋਚਦੇ ਹੈਗੇ ਆ, ਬਾਗਬਾਨੀ ਨੂੰ ਕਹਿੰਦੇ ਹੈਗੇ ਆ।
ਬਾਗਬਾਨੀ, ਹਾਂਜੀ।
ਪਰ ਅੱਜ ਕੱਲ੍ਹ ਇਹ ਤਾਂ ਬਹੁਤ ਟੈਕਨੀਕਲ ਹੋ ਚੁੱਕਿਆ ਕੰਮ, ਬਹੁਤ ਜ਼ਿਆਦਾ ਸਪੈਸ਼ਲਾਈਜ਼ਡ ਆ, ਤੇ ਜੋ ਸਕਿੱਲ ਸਿਖਾਉਂਦੇ ਆ ਉਹ ਅ, ਸਾਡੇ ਸਪਰੇ ਸੁਪਰਵਾਈਜ਼ਰ, ਪ੍ਰੋਡਕਸ਼ਨ ਸੁਪਰਵਾਈਜ਼ਰ, ਇਦਾਂ ਦੇ ਰੋਲ ਬਹੁਤ ਹੁੰਦੇ ਹੈਗੇ।
ਹਾਂ, ਕੱਲੀ ਕੱਲੀ ਗੱਲ ਦਾ ਬਹੁਤ ਬਰੀਕੀ ਨਾਲ ਖਿਆਲ ਰੱਖਿਆ ਜਾਂਦਾ ਹੈ।
ਹਾਂਜੀ ਹਾਂਜੀ, ਬਹੁਤ ਹੈਗਾ ਹੈ। ਤੇ ਉਹ ਫਿਜ਼ੀਕਲ ਲੇਬਰ ਦਾ ਅਸੀਂ ਜੋ ਟੀਚ ਕਰਦੇ ਹਾਂ, ਉਹ ਸਿਰਫ ਫਿਜ਼ੀਕਲ ਲੇਬਰ ਨਹੀਂ, ਹੈਂਡਸ ਔਨ ਜੌਬ ਹੈਗੀ ਆ, ਬਟ ਹਾਈਲੀ ਟੈਕਨੀਕਲੀ ਸਪੈਸ਼ਲਾਈਜ਼ਡ ਹੈਗੀ ਆ।
ਹੂੰ
ਉਹ ਦੇਖੋ ਕੀ ਹੁੰਦਾ ਕਿ ਇੱਥੇ ਜਿੱਦਾਂ ਜਿਹੜੀ ਗ੍ਰੀਨ ਸਪਲਾਈ ਚੇਨ ਹੈਗੀ ਆ, ਉਹ ਕਾਫੀ ਡਿਵੈਲਪਡ ਹੈਗੀ ਆ।
ਓਕੇ
ਜਿੱਦਾਂ ਅ, ਅਸੀਂ ਵੈਜੀਟੇਬਲ ਸੀਡਲਿੰਗ ਪ੍ਰੋਡਿਊਸ ਕਰਦੇ ਆ, ਜਿਹੜੇ ਗਰੋਅਰਸ ਹੈਗੇ ਉਹ ਪ੍ਰੋਡਿਊਸ ਪ੍ਰੋਡਿਊਸ ਕਰਦੇ ਆ, ਤੇ ਅਲਟੀਮੇਟਲੀ ਉਹਦੇ ਕੰਟਰੈਕਟ ਹੁੰਦੇ, ਜਿਹੜਾ ਮੈਕਡੋਨਲਡ ਨਾਲ ਹੈ, ਪੈਕ ਐਂਡ ਸੇਵ ਨਾਲ ਹੈਗਾ, K F C ਨਾਲ ਹੈਗਾ ਹੈ।
ਜੀ ਹੂੰ
ਤੇ ਉਹ ਉਹ ਜਿਹੜੀ ਜਿਹੜੀ ਸਪਲਾਈ ਚੇਨ ਹੈਗੀ ਆ ਨਾ, ਉਹ ਬਹੁਤ ਡਿਮਾਂਡਿੰਗ ਹੈਗੀ ਆ। ਉਹ it's not simple.
okay ਹੂੰ
ਉਹਦੇ ਵਿੱਚ ਟ੍ਰੇਸੇਬਿਲਿਟੀ।
ਜੇ ਹੁਣ ਫੈਂਸੀ ਕੈਬੇਜ ਦੀ ਗੱਲ ਕਰ ਲਈਏ, ਮੈਨੂੰ ਲੱਗਦਾ ਨਹੀਂ ਸਪਲਾਈ ਪੂਰੀ ਹੁੰਦੀ ਹੋ।
ਹਾਂਜੀ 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 ਰੈੱਡ ਕੈਬੇਜ ਜਿੱਦਾਂ ਹੈਗੀ ਆ, ਉਹ ਸੈਲਡ ਵੀ ਪੈਂਦੀ ਆ। ਅੱਛਾ, ਲੈਟਸ ਇੱਥੇ ਪਾਪਾਟੋਈ ਉਹਨਾਂ ਦੀ ਪ੍ਰੋਸੈਸਿੰਗ ਫੈਕਟਰੀ ਹੈਗੀ ਆ, ਜਿਹੜੀ ਕਿ ਕੰਟਰੀ ਵਾਈਡ ਉਹਦਾ ਮੈਕਡੋਨਲਡ ਦੇ ਸੈਲਡ, ਹਾਂ, ਮੋਲ ਦੇ ਪਿੱਛੇ ਪਿੱਛੇ ਹੈਗੀ ਆ, ਠੀਕ ਹੈ।
ਹੂੰ ਮੋਬਲ ਦੇ ਪਿਛਲੇ ਪਾਸੇ, ਹਾਂਜੀ ਜੀ ਜੀ
ਤੇ ਉਹਨਾਂ ਨਾਲ ਸਾਡੀ ਮੀਟਿੰਗ ਹੁੰਦੀ ਹੈ, ਐਨੂਅਲ ਐਨੂਅਲ ਮੀਟਿੰਗ ਹੁੰਦੀ ਹੈ ਕਿ ਕਿਹੜੀਆਂ ਵੈਰਾਈਟੀਆਂ ਚੱਲ ਰਹੀਆਂ, ਕੀ ਹੈਗਾ।
ਤੇ ਏਅਰਲਾਈਨਸ ਨੂੰ ਸਪਲਾਈ ਹੁੰਦਾ ਜਿੱਥੋਂ ਸਮਾਨ, ਉੱਥੇ ਬਹੁਤ ਕੁਝ ਜਾਂਦਾ ਇਦਾਂ ਜੀ।
ਹਾਂ, ਏਅਰਲਾਈਨ ਨੂੰ ਸਪਲਾਈ ਹੁੰਦਾ, ਸਾਰਾ ਕੁਝ ਹੁੰਦਾ ਹੈ। ਤੇ ਮੈਂ ਕਹਿਣਾ ਇਹ ਚਾਹੁੰਦਾ ਕਿ ਜਿਹੜੀ ਪ੍ਰੋਡਕਸ਼ਨ ਹੈਗੀ ਆ, ਉਹ ਹੁਣ ਸਿੰਪਲ ਨਹੀਂ ਹੈਗਾ ਜੋ ਤੁਹਾਡੀ ਇੱਛਾ ਬੀਜ ਲਓ।
ਹੂੰ
ਸਾਨੂੰ ਉਹਨਾਂ ਦੇ ਅਕੋਰਡਿੰਗ ਟੂ ਪ੍ਰੋਡਿਊਸ ਕਰਨਾ ਪੈਂਦਾ, ਕਿਹੜੀਆਂ ਵੈਰਾਈਟੀਆਂ ਚਾਹੁੰਦੇ ਆ ਉਹ, ਕਿਹੜਾ ਕੈਮੀਕਲ ਅਸੀਂ ਯੂਜ਼ ਕਰ ਸਕਦੇ, ਕਿਹੜੇ ਨਹੀਂ ਕਰ ਸਕਦੇ।
ਜੀ
ਮੈਂ ਜਿੱਦਾਂ ਕਿਹਾ ਸੀ, ਜਿਹਨੇ ਆਪਣਾ ਕੰਮ ਕਰਨਾ ਹੈ, ਗਲਤ ਕੈਮੀਕਲ ਯੂਜ਼ ਕਰ ਲਿਆ, ਉਹ ਤੁਹਾਡਾ ਟ੍ਰੇਸੇਬਿਲਿਟੀ 'ਚ ਬਾਹਰ ਆ ਗਿਆ, it could be a serious issue.
ਹੂੰ New Zealand ਦੇ ਮਿਆਰਾਂ ਦੇ ਮੁਤਾਬਕ ਨਹੀਂ ਫਿੱਟ ਬੈਠਾ ਜੀ।
ਹਾਂ, ਮਿਆਰਾਂ ਦੇ ਮੁਤਾਬਿਕ ਉਹ ਹੁੰਦਾ ਹੈਗਾ। ਇਸ ਕਰਕੇ ਉਹ ਚੀਜ਼ਾਂ ਜੋ ਸਪਲਾਈ ਚੇਨ ਦੀਆਂ ਸੈਂਸਿਟੀਵਿਟੀਜ਼ ਹੈਗੀਆਂ, ਉਹ ਅਸੀਂ ਇਸ ਕੋਰਸ ਵਿੱਚ ਕਰਾਉਂਦੇ ਹਾਂ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.